ਤੁਹਾਡੇ ਬਾਰੇ ਮਸ਼ਹੂਰ ਹੈ, ਕਹਿੰਦੇ ਵੀ ਪੈਸੇ ਦੇ ਕੇ ਲੱਗੇ, ਅਸੀਂ ਪੈਸੇ ਰਿਕਵਰ ਕਰਦੇ ਹਾਂ।
ਯਾਰ, ਇਹ ਤਾਂ ਤੁਸੀਂ ਦੇਖੋ, ਇਹ
ਭਾਈ, ਆਹ ਨਹੀਂ ਕੰਮ ਚੱਲਣਾ ਹੈ। ਜੇ ਤੁਸੀਂ ਇਹ ਸੋਚਦੇ ਹੋ ਨਾ ਵੀ ਆਹ ਕਲੇਸ਼ ਤੁਸੀਂ ਕਰ ਲਓਗੇ, ਅਸੀਂ ਇਕੱਲੇ, ਮੈਨੂੰ ਨਹੀਂ ਪਤਾ ਵੀ ਤੁਹਾਡੇ ਪਿੱਛੇ ਕਿਹਦੀ ਪਾਵਰ ਹੈ, ਕਿਹਨੇ ਤੁਹਾਨੂੰ ਲਾਇਆ, ਕਿਹਦੇ ਕਹਿਣ ਤੇ ਤੁਸੀਂ ਕੰਮ ਕਰਦੇ ਹੋ।
ਛੱਡੋ ਬਈ, ਪਾਵਰ।
ਨਹੀਂ, ਛੱਡੋ ਕਾਹਤੇ ਯਾਰ?
ਪਾਵਰ ਦੀ ਤਾਂ ਅਲੱਗ ਗੱਲ ਹੈ।
ਯਾਰ ਛੱਡੋ ਕਾਹਤੇ, ਮੈਨੂੰ ਗੱਲ ਦੱਸੋ। ਆਮ ਆਦਮੀ ਪਾਰਟੀ ਦੀ। ਭਾਈ ਜੀ, 2 ਮਿੰਟ ਦਿਓ ਯਾਰ।
ਪਾਣੀ ਪਿਲਾ ਦਿਓ, ਪਾਣੀ।
ਕੋਈ ਗੱਲ ਨਹੀਂ, ਪਾਣੀ ਦੀ ਕੋਈ ਲੋੜ ਨਹੀਂ। ਆਮ ਆਦਮੀ ਪਾਰਟੀ ਤੁਸੀਂ ਮੰਨਦੇ ਹੋ ਸਰਕਾਰ ਹੈਗੀ ਸਾਡੀ?
ਨਹੀਂ, ਮੰਨਦੇ ਹੀ, ਹੋਰ ਅਸੀਂ ਦੱਸ ਹੈ।
ਨਹੀਂ, ਤੇ ਜੇ ਮੰਨਦੇ ਹੋ ਤਾਂ ਜਿਹੜੇ ਅਹੁਦੇਦਾਰ ਹੈਗੇ ਪਾਰਟੀ ਨੇ ਲਾਏ ਵੇ ਸੰਗਠਨ ਦੇ, ਇਸ ਗੱਲ ਨੂੰ ਵੀ ਤੁਸੀਂ ਮੰਨਦੇ ਹੋਵੋਗੇ, ਉਹ ਤਾਂ ਹੀ ਲਾਏ ਹੋਣੇ ਵੀ ਲੋਕਾਂ ਦੇ ਜਿਹੜੇ ਕੰਮ ਹੈ ਅਹੁਦੇਦਾਰਾਂ ਦੇ ਥਰੂ ਆਪਾਂ ਕਰਾਈਏ ਤੇ ਲੋਕ ਪਾਰਟੀ ਨਾਲ ਜੁੜਨ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਂ ਤੁਹਾਨੂੰ ਪਿਛਲੇ ਕਈ ਦਿਨ ਤੋਂ ਫੋਨ ਕਰ ਰਿਹਾ, ਮੈਸੇਜ ਕਰ ਰਿਹਾ, ਕੱਲ ਵੀ ਤੁਹਾਨੂੰ ਮੈਂ ਮੈਸੇਜ ਕਰ ਰਿਹਾ, ਤੁਸੀਂ ਨਾ ਜਵਾਬ ਦੇ ਰਹੇ।
ਸਾਡਾ ਸ਼ਡਿਊਲ ਏਡਾ
ਬਈ ਮੈਂ ਕਹਿੰਦਾ ਕਿੰਨਾ ਕੁ ਸ਼ਡਿਊਲ ਹੁੰਦਾ, ਮੈਨੂੰ ਗੱਲ ਦਾ ਜਵਾਬ।
ਬਹੁਤ ਜ਼ਿਆਦਾ।
ਕਿੰਨਾ ਐਡਾ ਜ਼ਰੂਰੀ ਨਹੀਂ ਹੁੰਦਾ ਸ਼ਡਿਊਲ ਕਿ ਤੁਸੀਂ ਦੇਖ ਕੇ ਇੱਕ ਕਾਲ ਵੀ ਨਹੀਂ ਕਰ ਸਕਦੇ ਸਾਡੇ ਨਾਲ।
ਉਹ 1000 ਦੇਖੋ ਕਿੰਨੀ ਕਾਲ ਦੀ, ਕਿੰਨਾ ਕੰਮ ਹੈ, 5 ਘੰਟੇ, 3 ਦਿਨ ਦਾ ਮੈਡਮ ਮੀਟਿੰਗ ਲਈ ਗਏ ਨੇ, 5 ਘੰਟੇ।
ਮੈਂ ਇੱਕ ਇੱਕ ਬਾਕੀ ਹੋਰ ਨਹੀਂ ਫੋਨ ਅਟੈਂਡ ਕਰਦੇ ਤੁਸੀਂ?
ਨਹੀਂ ਨਹੀਂ, ਹਜੇ ਤਾਂ ਜ਼ਰੂਰੀ ਜ਼ਰੂਰੀ ਆ, ਦੇਖੋ।
ਯਾਰ, ਆਹ ਜ਼ਰੂਰੀ ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਅਹੁਦੇਦਾਰ ਨੂੰ ਮਤਲਬ ਮਜ਼ਾਕ ਚ ਲੈ ਰਹੇ ਹੋ?
ਇੱਕ ਸਟ੍ਰਾਈਕ ਹੋਈ ਹੋਈ ਹੈ ਸਾਡੇ। ਉਹ ਇੱਕ ਸਟ੍ਰਾਈਕ ਹੋਈ ਹੈ ਸਾਡੇ ਇੱਥੇ।
ਯਾਰ, ਸਟ੍ਰਾਈਕ ਨਾਲ ਕੀ ਲੈਣਾ ਦੇਣਾ? ਮੈਨੂੰ ਇਹ ਤਾਂ ਦੱਸੋ, ਸਟ੍ਰਾਈਕ, ਇੱਕ ਫੋਨ ਚੱਕ ਕੇ ਤੁਸੀਂ ਜਵਾਬ ਤਾਂ ਦੇ ਸਕਦੇ ਵੀ ਮੈਂ 2 ਦਿਨ ਬਿਜ਼ੀ ਹਾਂ, ਮੈਂ 3 ਦਿਨ ਬਿਜ਼ੀ ਹਾਂ।
ਨਹੀਂ, ਚਲੋ ਇੱਕ ਦਿਨ ਚੱਕੇ ਹੀ ਆ ਤੁਹਾਡਾ ਫੋਨ ਦੋ ਵਾਰੀ।
ਨਾ, ਬਿਲਕੁਲ ਨਹੀਂ ਚੱਕਿਆ ਫੋਨ। ਦਿਖਾਓ ਕਿੱਥੇ ਚੱਕਿਆ ਮੈਨੂੰ, ਇੱਕ ਦਿਖਾ ਦਿਓ, ਲਿਆਓ, ਮੈਂ ਦੇਖ ਲੈਣਾ ਕਿੱਥੇ ਚੱਕਿਆ।
ਦੇਖੋ, ਚੱਕਿਆ ਹੈ ਦੋ
ਸਵਾਲ ਹੀ ਪੈਦਾ ਨਹੀਂ ਹੁੰਦਾ ਬਾਈ ਜੀ।
ਓਏ ਨਹੀਂ।
ਲਿਆਓ।
ਜਾਂ ਤੁਹਾਨੂੰ ਮੈਸੇਜ ਕਰਿਆ ਹੋਊਗਾ ਕੋਈ ਨਾ ਕੋਈ।
ਮੈਸੇਜ, ਮੈਂ ਇੱਥੇ ਦੋ ਵਾਰ ਗੇੜੇ ਮਾਰ ਕੇ ਗਿਆ, ਮੈਂ ਤੁਹਾਨੂੰ ਪੁੱਛੀ ਜਾਣਾ ਵੀ ਬਾਈ ਜੀ ਕਿੱਥੇ ਹੈ, ਕੀ ਹੈ। ਪਿਛਲੀ ਵਾਰ ਵੀ ਤੁਹਾਨੂੰ ਸ਼ਾਇਦ ਯਾਦ ਹੋਵੇ, ਤੁਹਾਡੇ ਪਿਛਲੇ ਟੈਨਿਓਰ 'ਚ ਵੀ ਆਹੀ ਕੁਝ ਹੋਇਆ ਸੀ।
ਪਿਛਲੀ ਵਾਰ ਤਾਂ ਨਹੀਂ ਯਾਦ ਹੈਗਾ ਕੁਛ।
ਬਾਈ ਜੀ, ਆਹ ਨਹੀਂ ਕੰਮ ਚੱਲਣਾ ਹੈ। ਜੇ ਤੁਸੀਂ ਇਹ ਸੋਚਦੇ ਹੋ ਨਾ ਵੀ ਆਹ ਕਲੇਸ਼ ਤੁਸੀਂ ਕਰ ਲਓਗੇ, ਅਸੀਂ ਇਕੱਲੇ, ਮੈਨੂੰ ਨਹੀਂ ਪਤਾ ਵੀ ਤੁਹਾਡੇ ਪਿੱਛੇ ਕਿਹਦੀ ਪਾਵਰ ਹੈ, ਕਿਹਨੇ ਤੁਹਾਨੂੰ ਲਾਇਆ, ਕਿਹਦੇ ਕਹਿਣ ਤੇ ਤੁਸੀਂ ਕੰਮ ਕਰਦੇ ਹੋ।
ਛੱਡੋ ਬਈ, ਪਾਵਰ।
ਨਹੀਂ, ਛੱਡੋ ਕਾਹਤੇ ਯਾਰ?
ਪਾਵਰ ਦੀ ਤਾਂ ਅਲੱਗ ਗੱਲ ਹੈ।
ਯਾਰ ਛੱਡੋ ਕਾਹਤੇ, ਮੈਨੂੰ ਗੱਲ ਦੱਸੋ ਤੁਸੀਂ।
ਪਾਵਰ ਦੀ ਤਾਂ ਚਲੋ ਛੱਡੋ ਪਰੇ, ਪਾਵਰ ਦਾ ਦੱਸੋ ਤੁਸੀਂ ਆਪਣਾ ਕੰਮ ਦੱਸੋ।
ਤਾਂ ਮੇਰਾ ਤਾਂ ਕੰਮ ਤਾਂ ਇੱਕ ਸੈਪਰੇਟ ਮੈਟਰ ਹੈ।
ਆਪਾਂ power
ਮੈਨੂੰ ਤੁਸੀਂ ਇਸ ਗੱਲ ਦਾ ਜਵਾਬ ਦਿਓ ਪਹਿਲਾਂ ਵੀ ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਦਾ ਫੋਨ ਕਿਉਂ ਨਹੀਂ ਚੱਕ ਰਹੇ?
ਕੀ ਇਹ ਮੇਰੇ ਕੋਲ ਕਿਹੜਾ ਨੰਬਰ ਫੀਡ ਹੈ ਜੀ ਕੋਈ?
ਤੁਸੀਂ ਮੈਨੂੰ ਜਵਾਬ ਦਿੱਤਾ, ਮੈਂ ਤੁਹਾਨੂੰ ਮੈਸੇਜ ਕਰਿਆ।
ਤੁਸੀਂ ਕਰਾ ਦਿਓ, ਫੀਡ ਕਰ ਦਿਓ।
ਮੈਂ ਤੁਹਾਨੂੰ WhatsApp ਤੇ ਮੈਸੇਜ ਕਰਿਆ ਹੋਇਆ।
ਉਹ ਇੱਥੇ ਯਾਰ ਜੀ ਆਉਂਦੇ, ਤੁਸੀਂ ਫੀਡ ਤਾਂ ਕਰਾਓ, ਫੇਰ ਦੱਸਿਓ।
ਉਹ ਬਾਈ ਜੀ, ਮੈਂ ਤੁਹਾਨੂੰ ਲਿਖ ਕੇ ਭੇਜਿਆ ਬਾਈ ਜੀ, ਮੈਂ ਤੁਹਾਨੂੰ ਲਿਖ ਕੇ ਭੇਜਿਆ ਥੱਲੇ ਵੀ ਮੈਂ ਜ਼ਿਲ੍ਹਾ, ਮੈਸੇਜ ਪੜੋ ਤੁਸੀਂ, ਮੈਸੇਜ ਪੜੋ ਪਹਿਲਾਂ।
ਐ ਨਾ ਕਰੋ ਜੀ। ਤੁਸੀਂ ਨੋਟ ਕਰਾਓ, ਫੀਡ ਕਰਾ ਦਿਓ, ਫਿਰ ਗੱਲ ਲਾਂਭਾ ਦਿਓ।
ਬਾਈ ਜੀ, ਨਹੀਂ, ਮੈਨੂੰ ਇੱਕ
ਪਹਿਲਾਂ ਲਾਂਭਾ ਦੇ।
ਇੱਕ ਮਿੰਟ।
ਗੱਲ ਲਾਂਭੇ ਦੀ ਨਹੀਂ ਹੈ।
ਤੁਸੀਂ ਨੋਟ ਤਾਂ ਕਰਾਓ, ਫੀਡ।
ਵੀਰ ਜੀ, ਇੱਕ ਬੇਨਤੀ ਸੁਣਿਓ ਜੀ। ਮੈਂ ਇੱਥੋਂ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ, ਉਹ ਯੂਥ ਵਿੰਗ ਦੇ ਨੇ, ਇਹ ਵਪਾਰ ਮੰਡਲ ਦੇ ਨੇ। ਬੇਨਤੀ ਤਾਂ ਸੁਣ ਲਓ ਜੀ।
ਕਰਾ ਦਿਓ ਜੀ, ਪਲੀਜ਼।
ਬੇਨਤੀ ਤਾਂ ਸੁਣ ਲਓ ਸਰ, ਮੈਂ ਤਾਂ ਕਦੇ ਫੋਨ ਹੀ ਨਹੀਂ ਕਰਿਆ, ਨਾ ਅਸੀਂ ਕਦੇ ਆਏ, ਤਾਂ ਫਸਟ ਟਾਈਮ ਆਏ ਹਾਂ ਜੀ। ਪਰ ਮਤਲਬ ਅਸੀਂ ਚਾਰ ਜ਼ਿਲ੍ਹਾ ਪ੍ਰਧਾਨ ਵੀ ਅੱਜ ਤਾਂ ਹੀ ਆਏ ਇਸੇ ਗੱਲ ਕਰਕੇ ਜੀ।
ਤੁਸੀਂ ਫਿਰ ਨੰਬਰ ਨੋਟ ਕਰਾ ਦਿਓ।
ਯਾਰ, ਮੇਰੀ ਇੱਕ ਮਿੰਟ ਗੱਲ ਸੁਣੋ, ਤੁਸੀਂ ਮੇਰਾ ਮੈਸੇਜ ਦੇਖਿਆ ਨਾ ਵੀ ਗੁਰਪ੍ਰੀਤ ਸਿੰਘ ਬੈਂਸ ਮੈਂ ਲਿਖ ਕੇ ਭੇਜਿਆ?
ਨਹੀਂ ਹੋ ਸਕਦਾ, ਇੱਥੇ ਤੁਹਾਨੂੰ ਦੱਸਿਆ।
ਕਿੰਨੇ ਮੈਂ ਦਿਖਾਉਣਾ, ਆਹ ਲਓ ਦੇਖੋ ਤੁਹਾਡਾ।
ਦੇਖੋ, ਪਲੀਜ਼ ਨੰਬਰ ਨੋਟ ਤਾਂ ਤੁਸੀਂ ਕਰਾ ਦਿਓ, ਫੇਰ ਗੱਲ
ਬਾਈ ਜੀ, ਮੇਰੀ ਸੁਣੋ, ਨੰਬਰ ਦਾ ਕੀ ਮਤਲਬ ਹੈ ਯਾਰ? ਨੰਬਰ ਵਾਲੀ ਕੋਈ ਗੱਲ ਹੈ ਯਾਰ ਇਹ?
ਐ ਤਾਂ ਨਹੀਂ।
ਆਏ ਦਾ ਕੀ ਮਤਲਬ ਹੈ ਇਹ?
ਤੁਸੀਂ ਨੰਬਰ
ਮਜ਼ਾਕ ਬਣਾ ਰਹੇ ਯਾਰ ਤੁਸੀਂ।
ਅਸੀਂ ਲੋਕਾਂ ਨੂੰ ਕਿਵੇਂ ਨਾਲ ਜੋੜਾਂਗੇ?
ਤੁਸੀਂ ਫੀਡ ਤਾਂ ਕਰਾਓ।
ਉਹ ਬਾਈ ਜੀ, ਨੰਬਰ ਦਾ ਕੀ ਮਤਲਬ ਹੈ ਯਾਰ ਫੀਡ ਕਰਨ ਦਾ?
ਫੀਡ ਕਰਵਾ ਦਿਓ ਨੰਬਰ, ਕਿਆ ਹੈ ਤੁਹਾਡਾ, ਫੀਡ ਕਰ ਲੈਂਦੇ ਆ, ਫਿਰ ਤੁਸੀਂ ਲੰਬਾ।
ਗੱਲ ਨੰਬਰ ਦੀ ਨਹੀਂ ਹੈ, ਤੁਹਾਨੂੰ ਪਤਾ ਵੀ ਗੁਰਪ੍ਰੀਤ ਸਿੰਘ, ਤੁਸੀਂ ਮੈਨੂੰ ਜਾਣਦੇ।
ਮੈਂ ਤਾਂ ਨਵਾਂ ਆਇਆ, ਮੈਨੂੰ ਦੱਸ ਕੀ ਪਤਾ ਹਜੇ 10 ਦਿਨ।
ਕਿਉਂ ਨਹੀਂ ਪਤਾ ਹੈ? ਪਹਿਲਾਂ ਵੀ ਤੁਸੀਂ 3 ਮਹੀਨੇ ਲਾ ਕੇ ਗਏ ਹੋ।
ਫਿਰ ਨੰਬਰ ਨਹੀਂ ਫੀਡ ਤੁਹਾਡਾ ਜੀ, ਤੁਸੀਂ ਫੀਡ ਕਰਵਾ ਦਿਓ ਫਿਰ।
ਹੱਥ ਬਾਈ ਜੀ, ਤੁਹਾਨੂੰ ਜਦੋਂ ਮੈਂ ਮੈਸੇਜ ਕਰਤਾ, ਤੁਸੀਂ ਓਕੇ ਵੀ ਕਰਤਾ ਵੀ ਠੀਕ ਹੈ, it's okay, ਮੈਂ ਕਾਲ ਬੈਕ ਕਰੂੰਗਾ, ਮੈਂ ਦੱਸੂੰਗਾ। ਤੁਹਾਨੂੰ ਮੈਂ ਘੱਟੋ ਘੱਟ 15 ਕਾਲਾਂ ਕਰੀਆਂ, ਤੁਸੀਂ ਮਜ਼ਾਕ ਸਮਝਦੇ ਹੋ ਯਾਰ?
ਫੀਡ ਕਰਵਾ ਦਿਓ ਤੁਸੀਂ। ਦੇਖੋ, ਲੜਨ ਨੂੰ ਵੀ ਤਾਂ ਕੋਈ ਇਸ
ਮੈਂ ਲੜ ਬਾਈ ਜੀ, ਲੜਾਈ ਕਰੂੰਗੇ ਅਸੀਂ, ਕਿਉਂ ਨਹੀਂ ਕਰੂੰਗੇ ਲੜਾਈ?
ਪਲੀਜ਼ ਫੀਡ ਕਰਵਾ ਦਿਓ ਨੰਬਰ, ਫੇਰ ਗੱਲ ਕਰਿਓ। ਜੇ ਫੇਰ ਆਪਾਂ ਤੁਹਾਡਾ ਨਹੀਂ ਚੱਕਾਂਗੇ।
ਮਤਲਬ ਜਿਹਦਾ ਨੰਬਰ ਫੀਡ ਨਹੀਂ ਹੈ, ਤੁਸੀਂ ਨਾ ਉਹਦਾ ਫੋਨ ਚੱਕੋਗੇ, ਨਾ ਉਹਦੀ ਗੱਲ ਕਰੋਗੇ?
ਦੇਖੋ ਜੀ, 1000 ਫੋਨ ਆਉਂਦਾ, ਫਿਰ ਦੇਖੋ ਤੇ ਇੰਨੇ ਫੋਨ ਚੱਕਣੇ ਕਿਤੇ ਸੌਖੀ? ਤੁਸੀਂ ਫੀਡ ਦਾ ਕਰਵਾਓ ਇੱਕ ਵਾਰ।
ਤੁਹਾਨੂੰ ਕੱਲ ਸਵੇਰੇ ਮੈਸੇਜ ਜਿਹੜਾ ਗਿਆ ਸੀ।
ਤੁਸੀਂ ਫੀਡ ਕਰਾਓ।
ਮੈਂ ਉਹ ਯਾਰ ਨੰਬਰ ਦਾ ਕੀ ਮਤਲਬ ਹੈ? ਤੁਸੀਂ ਨਾ ਤੁਸੀਂ ਕੰਮ ਕਰਦੇ, ਰੌਲਾ ਤੁਹਾਡਾ ਇਹ ਪਿਆ ਵਾ, ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਪੈਸੇ ਦੇ ਕੇ ਲੱਗਿਆ ਉਰੇ, ਮੈਂ ਪੂਰੇ ਕਰਨੇ।
ਅਸੀਂ ਕਿਸੇ ਕੌਣ ਕਹਿ ਰਿਹਾ ਜੀ, ਕੌਣ ਦੱਸੋ?
ਕਿਵੇਂ ਹੋਊਗਾ ਇਹ ਕੰਮ ਇਹ? ਸਾਰੇ ਪਾਸੇ ਆਹੀ ਰੌਲਾ।
ਉਹ ਨਹੀਂ ਜੀ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਗੁਰਪ੍ਰੀਤ ਜੀ, ਦੇਖੋ, ਗੁੱਸਾ ਨਹੀਂ ਕਰੀਦਾ ਹੁੰਦਾ ਤੁਸੀਂ।
ਕਮਾਲ ਕਰਤੀ ਯਾਰ ਤੁਸੀਂ। ਕਾਹਤੇ ਨਹੀਂ ਕਰੀਦਾ ਗੁੱਸਾ?
ਆਪਾਂ ਦੇਖੋ, ਕੰਮ ਕਰਦੇ ਆ, ਇੱਥੇ ਵਰਤਣਾ ਤੁਹਾਡੇ ਇੱਥੇ, ਅਸੀਂ ਦੱਸ ਅਸੀਂ ਕਿਤੇ ਹੋਰ ਦੇਖੋ ਸਾਰਿਆਂ ਨਾਲ ਉਹ ਕਰਦੇ ਆ, ਅਸੀਂ ਕਿਸੇ ਨੂੰ ਕੁਝ ਨਹੀਂ, ਸਾਡੀ ਕੋਈ ਨਾਰਾਜ਼ਗੀ ਨਹੀਂ।
ਮੈਨੂੰ ਗੱਲ ਤਾਂ ਦੱਸੋ।
ਨੰਬਰ ਫੀਡ ਕਰਾ ਦਿਓ ਜੇ ਉਸ ਤੋਂ ਬਾਅਦ ਕੁਛ ਹੋਏਗਾ ਫੇਰ।
ਉਹ ਬਾਈ ਜੀ, ਤੁਸੀਂ ਮੇਰੀ ਗੱਲ ਸੁਣੋ, ਸੀਐਮ ਸਾਹਿਬ ਜਿਹੜੇ ਹੈਗੇ ਨੇ ਲਗਾਤਾਰ ਕੰਮ ਕਰਦੇ ਨੇ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਕਿਆ ਮੈਂ ਯਾਰ ਤੁਸੀਂ ਨੰਬਰ ਤੇ ਗਰਾਰੀ ਫਸਾਈ ਹੋਈ, ਦੱਸੋ ਯਾਰ।
ਉਹ ਪਲੀਜ਼ ਮੇਰੇ ਸਾਡੀ ਤਾਂ ਸੁਣ ਲਓ ਜੀ ਨੰਬਰ ਫਿਰ ਦੱਸੋ, ਸਾਰਿਆਂ ਦਾ ਨੰਬਰ ਨੋਟ ਕਰਾ ਦਿਓ ਫਿਰ
ਕਾਹਦੇ ਨੰਬਰ ਫਿਰ ਕੀ ਗਰੰਟੀ ਤੁਸੀਂ ਫੋਨ ਚੱਕੋਗੇ?
ਚੱਕ ਯਾਰ, ਕਮਾਲ ਦੀ ਗੱਲ।
ਫਿਰ ਬਿਜ਼ੀ ਨਹੀਂ ਹੋਊਗਾ, ਫਿਰ 1000 ਫੋਨ ਨਹੀਂ ਆਊਗਾ।
ਕੋਈ ਨਹੀਂ, ਮੈਂ ਆਪੇ ਕਰ ਲੂੰ, ਵੇਲੇ ਕੁ ਵੇਲੇ ਜੇ ਨਹੀਂ ਹੋਇਆ।
ਮੈਂ ਤੁਹਾਨੂੰ ਕਹੀ ਜਾਣਾ ਭਾਈ ਵੀ ਇੱਕ ਜ਼ਰੂਰੀ ਬੇਨਤੀ ਹੈ, ਇੱਕ ਬੰਦੇ ਨੇ ਰਜਿਸਟਰੀ ਕਰਾਉਣੀ ਹੈ, ਉਹਦੀ ਜਾਨ ਆਫਤ ਚ ਆਈ ਹੈ, ਤੁਸੀਂ ਯਾਰ ਫੋਨ ਨਹੀਂ ਚੱਕ ਤੁਹਾਡਾ ਰੁਝਾਨ ਕਿੱਥੇ ਆ?
ਦੱਸੋ। ਕਿਆ ਹੈ?
ਬਿਲਡਿੰਗ ਇੰਸਪੈਕਟਰ ਬੁਲਾਓ।
ਦੱਸੋ ਕਿਆ ਹੈ ਕੰਮ?
ਬਿਲਡਿੰਗ ਇੰਸਪੈਕਟਰ ਨੂੰ ਉਰੇ ਬੁਲਾਓ, ਉਹਨੂੰ ਵੀ ਪੁੱਛਾਂ ਮੈਂ ਤੁਹਾਨੂੰ।
ਬਿਲਡਿੰਗ ਦਾ ਇੰਸਪੈਕਟਰ ਦਾ ਹੈ ਅੱਜ।
ਹੈਂ?
ਦਾ ਹੈ ਅੱਜ ਉਹਦੀ।
ਕਮਾਲ ਬਣਾਈ ਯਾਰ, ਮਜ਼ਾਕ ਸਮਝਿਆ ਵਾ ਯਾਰ ਤੁਸੀਂ ਯਾਰ।
ਹਾਂਜੀ, ਪਾਣੀ ਪੂਣੀ ਪਿਲਾ ਯਾਰ ਮੈਨੂੰ। ਤੁਸੀਂ ਕੋਈ ਨਹੀਂ ਗੱਲ
ਥੋੜੀ ਬਹੁਤੀ EO ਸਾਹਿਬ ਸ਼ਰਮ ਕਰੋ, ਸ਼ਰਮ ਥੋੜੀ ਬਹੁਤੀ, ਲੋਕਾਂ ਦੇ ਕੰਮ ਹੈ। ਆਮ ਆਦਮੀ ਤੁਹਾਡੇ ਵਰਗੇ ਅਫਸਰਾਂ ਕਰਕੇ ਨਾ ਸਾਡੀ ਬਦਨਾਮੀ ਹੋ ਰਹੀ ਹੈ ਪਾਰਟੀ ਦੀ ਥੱਲੇ।
ਦੇਖੋ। ਯਾਰ ਸਾਡੀ ਦੱਸੋ ਅਸੀਂ ਕੀ ਬਦਨਾਮੀ, ਦੱਸੋ ਅਸੀਂ ਕੀ ਨਹੀਂ ਕਰਦੇ ਗੇ, ਪਹਿਲਾਂ ਦੱਸੋ। ਕਰਦੇ ਨਹੀਂ?
ਕਰਿਆ ਕੀ, ਮੈਨੂੰ ਦੱਸ ਦਿਓ।
ਨਹੀਂ, ਦੱਸੋ, ਮੇਰੇ ਕੋਲ ਮੇਰੀ ਆਈਡੀ 'ਚ ਕੁਛ ਹੈ?
ਸਾਰੀ ਬਿਲਡਰ ਲੌਬੀ ਪਰੇਸ਼ਾਨ ਹੈ ਖਰੜ ਦੀ, ਸਾਰੀ ਬਿਲਡਰ ਲੌਬੀ।
ਆਏ ਦੱਸੋ, ਮੇਰੀ ਆਈਡੀ 'ਚ ਕੁਛ ਹੈ?
ਤੁਹਾਡੀ ਸਾਰਾ ਸਿਸਟਮ ਤੁਸੀਂ ਹੈੱਡ ਹੋ।
ਉਹ ਨਹੀਂ, ਦੇਖੋ ਗੱਲ ਸੁਣ, ਥੱਲੇ ਹੁਣ ਕੰਮ
ਗੱਲ ਕੱਲੀ ਬਾਈ ਜੀ, ਦੇਖੋ, ਦੋ ਮੈਟਰ ਨੇ ਅਲੱਗ।
2 ਮਿੰਟ ਜੀ।
ਇੱਕ ਤੁਹਾਡਾ ਜਿਹੜਾ ਮੈਟਰ ਹੈਗਾ, ਤੁਸੀਂ ਬਾਈ ਜੀ 2 ਮਿੰਟ ਦਿਓ ਸਾਨੂੰ।
2 ਮਿੰਟ ਦੋ।
ਦੋ ਮੈਟਰ ਨੇ, ਕੰਮ ਵਾਲੀ ਅਲੱਗ ਗੱਲ ਹੈ, ਉਹ ਚਲ ਕੋਈ ਗੱਲ ਨਹੀਂ, ਉਹ ਔਨ ਮੈਰਿਟ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਗਲਤ ਕੰਮ ਕਰੋ, ਨਾ ਸਾਡਾ ਗਲਤ। ਮੈਂ ਮੇਰੇ ਖਿਆਲ 3.5, 3.75 ਸਾਲ ਹੋ ਗਏ ਸਰਕਾਰ ਬਣੀ ਨੂੰ।
ਨਾ ਅਸੀਂ ਕਹਿਣਾ ਜੀ। ਅਸੀਂ ਕਦੇ ਆਉਂਦੇ
ਮੈਂ ਦੋ ਜਾਂ ਤਿੰਨ ਵਾਰ ਕਮੇਟੀ ਚ ਆਇਆ।
ਤੁਸੀਂ ਕੰਮ ਦੱਸੋ।
ਕਦੇ ਨਹੀਂ ਉਹਨੇ ਜਲੂਸ ਕਢਾਤਾ ਰੱਖ ਕੇ ਯਾਰ।
ਆਉਂਦੇ ਨਹੀਂ, ਲੋੜ ਹੀ ਨਹੀਂ।
ਉਹ ਯਾਰ ਤੁਸੀਂ
ਫਿਰ ਬੰਦੇ ਕਹਿੰਦੇ ਯਾਰ ਕਿ ਅਸੀਂ ਪੈਸੇ ਹੀ ਦੇਣੇ ਆ, ਫਿਰ ਇਹਨਾਂ ਨੂੰ ਦੇ ਕੇ ਫਿਰ ਤੁਹਾਤੋਂ ਕੀ ਕਰਾਉਣਾ ਸੀ?
ਅਸੀਂ ਤਾਂ ਆਉਂਦੇ ਹੀ ਨਹੀਂ ਇਸੇ ਕਰਕੇ ਜੀ, ਖਰੜ ਆਉਂਦੇ ਹੀ ਨਹੀਂ।
ਕੋਈ ਗੱਲ ਨਹੀਂ ਐਡੀ, ਦੇਖੋ ਆਪਾਂ ਦੇਖੋ ਲੜ
ਪੰਜਾਬ 'ਚ ਪੰਜਾਬ 'ਚ ਆਪਾਂ ਨੂੰ ਕੋਈ ਕੰਮ ਨਹੀਂ।
ਪਿਛਲੀ ਵਾਰ ਕੀ ਹੋਇਆ ਮੈਂ ਦੱਸਦਾ। ਪਿਛਲੀ ਵਾਰ ਕੀ ਹੋਇਆ,
ਤੁਸੀਂ ਮੈਨੂੰ ਹੁਣ ਕੰਮ ਦੱਸੋ, ਫਿਰ ਆਪਾਂ ਦੱਸੀਏ, ਪਹਿਲਾਂ ਬਾਅਦ 'ਚ ਕਰਦੇ ਆ ਇਹ ਗੱਲ ਕਿ ਨਹੀਂ ਜੀ।
ਮੈਂ ਤੁਹਾਨੂੰ ਗੱਲ ਦੱਸਦਾ, ਪਿਛਲੀ ਵਾਰ ਕੀ ਹੋਇਆ, ਮੈਂ ਵੀ ਫਾਈਲਾਂ ਦਿੱਤੀਆਂ, ਰੌਲਾ ਪੈ ਗਿਆ, ਬਾਅਦ ਚ ਦੇ ਆਬਜੈਕਸ਼ਨ।
ਬਾਈ ਜੀ, ਵੀਡੀਓ ਜੀ, ਬਾਈ ਜੀ, ਬਾਈ ਜੀ, ਰੁਕੋ।
ਮਨਦੀਪ ਵੀਰੇ, ਨਾ ਨਾ ਬਾਈ ਜੀ, ਲਾਈਵ ਚੱਲਦਾ, ਬਾਅਦ ਚ ਕਿਉਂ ਨਹੀਂ ਰਿਕਾਰਡਿੰਗ ਹੋਊਗੀ?
ਨਹੀਂ ਨਹੀਂ, ਕੋਈ ਨਹੀਂ, ਫਿਰ ਆਪਾਂ ਤਾਂ ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਕਰ ਲਓ, ਪਰ ਤੁਸੀਂ ਕੰਮ ਦਾ ਦੱਸੋ, ਕੋਈ ਗੱਲ ਨਹੀਂ।
ਨਾ ਹਾਂ, ਅਸੀਂ ਕੰਮ ਤਾਂ ਜਿਹੜਾ ਹੋਊਗਾ, ਮੈਨੂੰ ਪਹਿਲਾਂ ਇਹ ਦੱਸੋ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਵਲੰਟੀਅਰਾਂ ਨੂੰ ਕੁਝ ਸਮਝਦੇ ਹੈਗੇ ਕਿ ਨਹੀਂ ਸਮਝਦੇ?
ਬਿਲਕੁਲ ਜੀ, ਸਭ ਬਿਲਕੁਲ ਪੂਰੀ ਇੱਜ਼ਤ ਹੈ ਜੀ।
ਕੋਈ ਇੱਜ਼ਤ ਹੈਗੀ ਉਹਨਾਂ ਦੀ? ਤੁਹਾਨੂੰ ਕਿਹਨੇ ਇਹ ਕਿਹਾ ਵੀ ਆਮ ਆਦਮੀ ਪਾਰਟੀ ਦੇ ਵਰਕਰ ਦਾ ਜ਼ਿਲ੍ਹਾ ਪ੍ਰਧਾਨ ਦਾ ਫੋਨ ਨਹੀਂ ਚੱਕਣਾ ਜਾਂ ਜਵਾਬ ਨਹੀਂ ਦੇਣਾ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਤੁਸੀਂ ਨੰਬਰ ਫੀਡ ਨਹੀਂ ਹੋ ਸਕਦਾ ਵੀ ਬਾਈ ਚਾਂਸ ਉਹ ਤੁਸੀਂ ਕਰਵਾ ਦਿਓ ਫੀਡ।
ਤੁਹਾਡੇ ਬਾਰੇ ਮਸ਼ਹੂਰ ਹੈ, ਕਹਿੰਦੇ ਵੀ ਪੈਸੇ ਦੇ ਕੇ ਲੱਗੇ, ਅਸੀਂ ਪੈਸੇ ਰਿਕਵਰ ਕਰਦੇ ਹਾਂ।
ਉਹ ਯਾਰ, ਇਹ ਤਾਂ ਤੁਸੀਂ ਦੇਖੋ, ਇਹ ਤਾਂ ਕਿਸੇ ਦਾ ਜੋ ਮਰਜ਼ੀ, ਕਿਸੇ ਨੂੰ ਕੋਈ ਰੋਕ ਸਕਦੇ ਆ ਕੋਈ?
ਠੀਕ ਹੈ ਨਾ? ਨਹੀਂ ਨਹੀਂ, ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਫੋਨ ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ ਤੁਸੀਂ ਫੋਨ ਤਾਂ ਚੁੱਕੋ ਜੀ।
ਸਰ, ਤੁਸੀਂ ਬਸ ਆਪਣਾ ਕੰਮ ਦੱਸੋ ਕਿ ਆਏ ਜੀ, ਬਸ।
ਮੈਂ ਕਹਿੰਦਾ, ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ, ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗੇ ਅਸੀਂ।
ਦੇਖੋ,
ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ ਆਮ ਆਦਮੀ ਪਾਰਟੀ ਦੀ ਕੋਈ ਕਦਰ ਹੈ? ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ ਖਰੜ ਦੇ?
ਬਿਲਕੁਲ ਹੈ ਜੀ। ਸਾਡੇ ਕੋਲ ਆਮ ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ ਨੇ ਸਭ ਦੀ ਕਦਰ ਕਰਦੇ ਹਾਂ।
ਨਾ ਬਈ ਸਾਹਿਬ, ਮੇਰੀ ਤਾਂ ਕਰੀ ਨਹੀਂ, ਤੁਸੀਂ ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ।
ਉਹ ਨਹੀਂ ਨਹੀਂ ਜੀ, ਨਹੀਂ। ਚਲੋ ਹੁਣ ਤੁਸੀਂ ਆਏ ਨਾ, ਦੱਸੋ ਕਿਆ ਹੈ।
ਬਾਈ ਜੀ, ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ 10 15 ਵਾਰ ਜਿਹੜਾ ਹੈਗਾ, ਮੈਂ ਕੰਮ ਦੀ ਤਾਂ ਬਾਈ ਜੀ ਬਾਅਦ ਚ ਗੱਲ ਕਰੂੰਗਾ,
ਪਹਿਲਾਂ ਚਾਹ ਪਿਲਾਈ ਆਪ ਉਹ ਤੁਸੀਂ ਦੱਸੋ ਕਿਆ ਹੈ ਤੁਹਾਡਾ ਕੰਮ, ਦੱਸੋ।
ਬਾਈ 10 ਮਿੰਟ 'ਚ ਕਰਦਾ ਜੀ,
ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
10 ਮਿੰਟ 'ਚ ਕਰਦਾ ਬਾਈ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ।
ਸਰ, ਇਹ
ਖਰੜ ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ ਹੈ
ਰੁਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ, ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ, ਉਹਦੇ ਕਰਕੇ ਰੁਕਿਆ ਹੋਇਆ।
ਤੇ ਯਾਰ ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਯਾਰ।
ਦੇਖੋ, ਹੁਣ ਸਾਡੀ ਸਟ੍ਰਾਈਕ ਚੱਲ ਰਹੀ ਹੈ ਇੱਥੇ।
ਜੇ ਕੋਈ ਸਾਡੇ ਵਰਗਾ ਭਰਾ, ਕੋਈ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਆਉਂਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰ ਦਿੰਦੇ, ਤੂੰ ਉੱਥੋਂ ਹੀ ਕਰਾ ਲੈ ਦੱਸ।
ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਦਾ ਕੋਈ ਜੋ ਮੇਰੀ ਆਈਡੀ ਹੈ ਨਹੀਂ।
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ,
ਨਹੀਂ ਨਹੀਂ,
ਆਪਾਂ ਖਰੜ
ਜਾਂ ਆਬਜੈਕਸ਼ਨ ਲਾ ਲਓ, ਬੰਦਾ ਆਪੇ ਖੱਪੀ ਜਾਊਗਾ।
ਨੂੰ ਚੱਲ ਕੇ ਆਪਾਂ ਡੇਰਾ ਬਸੀ, ਮੋਹਾਲੀ, ਰੋਪੜ ਕਿਤੇ ਜਾਂਦੇ, 1 ਮਿੰਟ 'ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ ਖਰੜ ਸਾਨੂੰ ਬੜੀ ਦਿੱਕਤ ਆਉਂਦੀ ਹੈ।
ਇਸ ਤਰ੍ਹਾਂ ਦਾ ਕੋਈ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਦੱਸੋ
ਬਾਈ ਜੀ, ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਹਾਂਜੀ,
ਬਾਈ, ਦੱਸੋ ਕਿਆ ਕੰਮ ਹੈ।
ਖਰੜ ਦੇ ਵਿੱਚ ਸਾਡਾ ਜਲੂਸ ਕਢਾਇਆ ਹੋਇਆ ਨਾ ਅਫਸਰਾਂ ਨੇ, 13ਵਾਂ EO ਲੱਗ ਗਿਆ ਯਾਰ।
ਦੇਖੋ ਕੋਈ ਉਹ ਮੈਂ ਤਾਂ ਜੀ ਹੁਣ ਆਇਆ, 10 ਦਿਨ ਹੋਏ ਨੇ, ਮੈਂ ਤਾਂ ਮੈਨੂੰ ਕਿਹਾ, ਮੈਂ ਤਾਂ 10 ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਲੰਮਾ ਜਾਣਾ।
ਮਤਲਬ ਮੈਂ ਕਿਆ ਕਹਿਣਾ ਯਾਰ, ਕਮਾਲ ਹੀ ਕਰਤੀ ਯਾਰ। ਪਹਿਲਾਂ ਵੀ ਤਾਂ ਲਾ ਕੇ ਗਏ ਉਰੇ 3 ਮਹੀਨੇ।
ਚਲੋ ਪਹਿਲਾਂ ਤਾਂ 2 ਮਹੀਨੇ 2 ਸਾਲ ਲੰਘ ਗਏ।
ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ, ਮੇਰੇ ਨਾਲ ਵੀ ਤੁਹਾਡਾ ਪੰਗਾ ਪਿਆ ਸੀ।
ਨਹੀਂ ਨਹੀਂ ਨਹੀਂ,
ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰਨੇ ਨੂੰ ਤੁਸੀਂ ਉਲਟਾ ਸਾਰੇ ਦੇ ਆਬਜੈਕਸ਼ਨ ਲਾਤੇ, ਔਰ ਬਾਅਦ 'ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ?
ਦੇਖੋ
ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜਾਂ ਪੈਸੇ ਦੇ ਕੇ ਕਰਾਉਣਾ, ਫਿਰ ਤੇਰੀ ਕੀ ਲੋੜ ਆ ਵੀ ਮੈਨੂੰ?
ਮੇਰੇ ਨਾਲ
ਤੇਰੀ ਕੀ ਲੋੜ ਹੈ ਵਿੱਚ ਵਿਚੋਲੇ ਦੀ ਲੋੜ।
ਸਰ, ਮੇਰੇ ਨਾਲ ਇਸ ਤਰ੍ਹਾਂ ਦਾ ਕੋਈ ਨਹੀਂ ਹੋਵੇਗਾ, ਜੇ ਕੋਈ ਹੋਏਗਾ।
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ ਪੂਰੀ ਸਰਕਾਰ।
ਮੈਂ ਆਮ ਆਦਮੀ ਪਾਰਟੀ ਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਜੀ, ਯੂਥ ਵਿੰਗ ਜ਼ਿਲ੍ਹਾ ਮੋਹਾਲੀ। ਤੇ ਮਸਲਾ ਇਹ ਸੀਗਾ ਕਿ ਕੁਛ ਪਿਛਲੇ ਦਿਨਾਂ ਤੋਂ ਸਾਨੂੰ ਪ੍ਰੋਬਲਮ ਇੱਥੇ ਆ ਰਹੀ ਸੀ। ਖਰੜ ਕਮੇਟੀ ਦੇ ਜਿਹੜੇ ਇੱਥੇ ਜਿੰਨੇ ਵੀ ਆਫੀਸਰ ਲੋਬੀ ਇੱਥੇ ਕੰਮ ਕਰ ਰਹੀ ਹੈ, ਪਬਲਿਕ ਬੜੀ ਪਰੇਸ਼ਾਨ ਹੈ, ਠੀਕ ਹੈ, ਬਹੁਤ ਸਾਰੇ ਕੰਮਾਂ ਨੂੰ ਲੈ ਕੇ ਪਰੇਸ਼ਾਨ ਹੈ। ਤੇ ਜਿੱਥੇ ਸਰਕਾਰ ਦੇ ਵਿੱਚ ਬਹੁਤ ਵਧੀਆ ਵਧੀਆ ਅਫਸਰ ਵੀ ਹੈਗੇ ਨੇ, ਸਾਕਸ਼ੀ ਸਿਨਹਾ ਮੈਮ ਹੈਗੇ ਨੇ, ਹਿਮਾਂਸ਼ੂ ਜੈਨ, ਹਰੜਾਂ ਦੇ ਵਿੱਚ ਦੇਖੋ ਕਿੰਨਾ ਵਧੀਆ ਉਹਨਾਂ ਨੇ ਕੰਮ ਕੀਤਾ ਸਾਰੇ ਅਫਸਰ ਨੇ। ਕੁਛ ਅਜਿਹੇ ਕਾਲੀਆਂ ਭੇਡਾਂ ਵੀ ਜਿਹੜੀਆਂ ਹੈਗੀਆਂ ਉਹ ਵੀ ਹੈਗੀਆਂ ਨੇ, ਜਿਨ੍ਹਾਂ ਦਾ ਕਹਿ ਲਓ ਵੀ ਨਾਮ ਜਿਹੜਾ ਹੈਗਾ ਬਹੁਤ ਜ਼ਿਆਦਾ ਬਦਨਾਮ।
ਸੋ ਕੁਝ ਕੰਮ ਜਿਵੇਂ ਪਬਲਿਕ ਦੇ ਸਾਡੇ ਨਾਲ, ਹੁਣ ਅਸੀਂ ਸੰਗਠਨ 'ਚ ਹੈਗੇ ਆ, ਲੋਕੀ ਜੁੜੇ ਹੋਏ ਨੇ, ਕੰਮ ਸਾਨੂੰ ਕਹਿੰਦੇ ਨੇ, ਕਿਉਂਕਿ ਅਸੀਂ ਉਹਨਾਂ ਨੂੰ ਵਾਅਦੇ ਕੀਤੇ ਸੀ ਇਲੈਕਸ਼ਨ ਦੇ ਟਾਈਮ। ਤਾਂ ਜਦੋਂ ਅਫਸਰ ਸਾਡੇ ਜਿਹੜੇ ਹੈਗੇ ਫੋਨ ਨਹੀਂ ਚੱਕਦੇ, 4-4 5-5 ਦਿਨ ਫੋਨ ਨਹੀਂ ਚੱਕਦੇ, ਠੀਕ ਹੈ ਜੀ, ਤੇ ਜਵਾਬ ਨਹੀਂ ਦੇਣਾ, ਮੈਸੇਜ ਦਾ ਜਵਾਬ ਨਹੀਂ ਦੇਣਾ, ਤੋ ਉਹਨੂੰ ਲੈ ਕੇ ਅੱਜ ਅਸੀਂ ਜਿਹੜਾ ਇੱਥੇ ਆਏ ਸੀਗੇ ਇਹੀ ਪੁੱਛਣ ਕਿ ਕਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਸੀਂ ਮੰਨਦੇ ਆ? ਮੈਂ EO ਸਾਹਿਬ ਨੂੰ ਇਹੀ ਪੁੱਛਿਆ ਸੀ ਕਿ ਕਿਆ ਤੁਹਾਨੂੰ ਲੱਗਦਾ ਵੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ? ਜੇ ਹੈਗੀ ਹੈ ਤਾਂ ਕਿਆ ਤੁਸੀਂ ਸਾਡੇ ਜਿਹੜੇ ਅਹੁਦੇਦਾਰ ਹੈਗੇ ਉਹਨਾਂ ਨੂੰ ਮੰਨਦੇ ਹੋ ਵੀ ਅਹੁਦੇਦਾਰ ਹੈਗੇ ਨੇ? ਜੇ ਹੈਗੇ ਨੇ ਤਾਂ ਤੁਸੀਂ ਉਹਨਾਂ ਦੇ ਫੋਨ ਕਿਉਂ ਨਹੀਂ ਚੱਕਦੇ?
ਇੱਕ ਨਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਲਿਆ ਵੀ ਉਹਦਾ ਫੋਨ ਨਹੀਂ ਚੱਕਦੇ ਸਾਡਾ, ਚੱਕਰ ਕੀ ਹੈ?
ਨਹੀਂ, ਕੋਈ ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ। ਫੋਨ ਅਸੀਂ ਸਭ ਦਾ ਚੱਕਦੇ ਹਾਂ, ਪਰ ਕਈ ਵਾਰ ਮੀਟਿੰਗਾਂ ਦੇ ਵਿੱਚ ਜਾਂ ਕਿਤੇ ਬਿਜ਼ੀ ਹੁੰਦੇ ਆ, ਤਾਂ ਕਰਕੇ ਹੋ ਸਕਦਾ। ਪਰ ਇਸ ਤਰ੍ਹਾਂ ਦਾ
ਉਹ ਕਹਿ ਕੇ ਗਏ ਨੇ, ਕਹਿੰਦੇ ਮੇਰਾ ਨੰਬਰ ਸੇਵ ਨਹੀਂ ਸੀ, ਇੱਦਾਂ ਕਿਹਾ ਮੈਨੂੰ। ਮੰਨ ਲਓ ਉਹਨਾਂ ਦਾ ਨੰਬਰ ਸੇਵ ਨਹੀਂ ਹੈਗਾ, ਇਹ ਤਾਂ ਆਮ ਜਨਤਾ ਜਿਹਨਾਂ ਦਾ ਨੰਬਰ ਤੁਹਾਡੇ ਕੋਲ ਸੇਵ ਨਹੀਂ ਹੋਏਗਾ, ਤੁਸੀਂ ਨਹੀਂ ਚੁੱਕੋਗੇ ਫਿਰ?
ਨਹੀਂ ਨਹੀਂ, ਇਸ ਤਰ੍ਹਾਂ ਦੇ ਦੇਖੋ ਕਾਫੀ ਇੱਥੇ ਜਿਹੜਾ ਹੈਗਾ ਸਟ੍ਰੈਸ ਹੁੰਦਾ ਹੈ। ਇੱਥੇ ਵੱਡੀ ਕਮੇਟੀ ਹੈ, ਏ ਕਲਾਸ ਕੌਂਸਲ ਹੈ, ਕਈ ਵਾਰ ਮੀਟਿੰਗਾਂ ਹੁੰਦੇ ਆ ਤੇ ਨਹੀਂ ਚੱਕ ਹੋ ਸਕਦਾ ਫੋਨ। ਤੇ ਜਿਹੜਾ ਹੈਗਾ ਨੰਬਰ ਜੋ ਜੋ ਵੀ ਹੈ, ਬਾਕੀ ਤਾਂ ਅਸੀਂ ਚੱਕ ਰਹੇ ਹਾਂ ਜਿੰਨਾ ਵੀ ਹੈਗਾ, ਜਿਹੜੇ ਆਮ ਬੰਦੇ ਦਾ ਫੋਨ ਚੱਕ ਰਹੇ ਹਾਂ ਜਿੰਨਾ ਵੀ ਹੈ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.